ਭਾਈ ਮੈਂ ਸੋਚ ਲਿਆ ਵਾ, ਮੈਂ ਐਤਕੀ ਵੋਟ ਨਹੀਂ ਪਾਣੀ।
ਕਿਉਂ?
ਹਮੇਸ਼ਾ ਵੋਟ ਪਾਉਂਦੇ ਆਪਾਂ, ਕੰਮ ਤਾਂ ਕੋਈ ਆਪਣੇ ਆਂਦਾ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੀ ਵੋਟ ਆ ਗਈ ਹੈ ਜੀ, ਤੇ ਸੌਰੀ ਲੇਟ ਆ ਗਈ ਆ, ਕੱਲ ਵੋਟ ਆ, ਜਾ ਕੇ ਪਾਇਆ ਆਇਓ।
ਅੱਛਾ, ਕੱਲ ਵੋਟਾਂ ਨੇ, ਸੱਚ ਮੈਂ ਤਾਂ ਭੁੱਲ ਹੀ ਗਿਆ ਸੀ।
ਹਾਂਜੀ ਹਾਂਜੀ।
ਸ਼ੁਕਰੀਆ ਵੀਰੇ। ਹੋਰ ਚਾਹ ਪਾਣੀ ਪਿਲਾਈਏ ਭਾਜੀ?
Thank you ਵੀਰੇ, ਬਸ ਜੀ ਮੈਂ ਅੱਗੇ ਵੀ ਜਾ ਕੇ ਆਵਾਂ।
ਧੁੱਪ 'ਚ ਆਏ ਹੋ, ਪੀ ਲਓ।
ਨਹੀਂ ਨਹੀਂ ਵੀਰੇ, thank you, thank you.
Okay ਜੀ। ਲੈ ਬਾਵੇ, ਤੇਰੀ ਵੀ ਆ ਗਈ ਵੋਟ, ਪਾਪਾ ਉਹਨਾਂ ਦੀ ਵੀ ਆ ਗਈ, ਆ ਲੈ ਮੇਰੀ ਵੀ ਹੈਗੀ ਆ, ਆ ਸਾਂਭ ਲਾ।
ਕੀ ਫਾਇਦਾ ਵੀਰੇ?
ਆਹ ਕਿਉਂ ਸੁੱਟੀ ਜਾਨਾ?
ਭਾਈ ਮੈਂ ਸੋਚ ਲਿਆ ਵਾ, ਮੈਂ ਐਤਕੀ ਵੋਟ ਨਹੀਂ ਪਾਣੀ।
ਕਿਉਂ?
ਕੀ ਫਾਇਦਾ ਭਾਜੀ? ਪਿਛਲੀ ਵਾਰੀ ਜਿਹਨੂੰ ਵੋਟ ਪਾਈ ਹੈ ਉਹਨੇ ਕਿਹੜਾ ਕੰਮ ਕਰਤੇ ਆਪਣੇ? ਹਮੇਸ਼ਾ ਵੋਟ ਪਾਉਂਦੇ ਆਪਾਂ, ਕੰਮ ਤਾਂ ਕੋਈ ਆਪਣੇ ਆਂਦਾ ਨਹੀਂ। ਤੁਹਾਨੂੰ ਪਤਾ ਪਿਛਲੀ ਵਾਰੀ ਆਪਣੇ ਘਰੇ ਪ੍ਰੋਬਲਮ ਆਈ ਸੀ, ਕਿਸੇ ਨੇ ਨਹੀਂ ਸੁਣੀ ਆਪਣੀ।
ਗੱਲ ਤਾਂ ਤੇਰੀ ਸਹੀ ਹੈ ਯਾਰ, ਪੁੱਛਦਾ ਤਾਂ ਕੋਈ ਵੀ ਨਹੀਂ ਆਪਾਂ ਨੂੰ, ਕਿਉਂਕਿ ਲੋਕਤੰਤਰ ਦੇ ਵਿੱਚ ਸਰਕਾਰ ਸਿਰਫ ਨਾਮ ਦੀ ਓ ਰਹਿ ਗਈ ਹੈ, ਬੰਦੇ ਦੀ ਸੁਣਵਾਈ ਤਾਂ ਹੈ ਨਹੀਂ। ਪਰ ਇਹਦਾ ਮਤਲਬ ਇਹ ਥੋੜ੍ਹੀ ਆ ਯਾਰ ਕਿ ਆਪਾਂ ਆਪਣੇ ਅਧਿਕਾਰ ਭੁੱਲ ਜਾਂਗੇ। ਹੂੰ
ਕਿਹੜੇ ਅਧਿਕਾਰ ਵੀਰੇ?
ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਇੱਥੇ ਆਪਣੇ ਕੋਲ ਇੱਕੋ ਹੀ ਰਾਈਟ ਹੈ ਜਿਹੜਾ ਆਪਾਂ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦੇ ਹਾਂ। ਹੁਣ ਸੋਚ, ਤੂੰ ਵੋਟ ਨਹੀਂ ਪਾਏਂਗਾ, ਹੂੰ ਕਿਤੇ ਸਰਕਾਰ ਨਹੀਂ ਬਣੂਗੀ?
ਤੇ ਬਣੀ ਜਾਵੇ ਵੀਰੇ, ਨਾ ਪਹਿਲਿਆਂ ਨੇ ਗੱਲ ਪੁੱਛੀ, ਹੁਣ ਕਿਹੜਾ ਕਿਸੇ ਨੇ ਪੁੱਛ ਲੈਣੀ ਹੈ।
ਦੁਨੀਆ ਦੇ ਵਿੱਚ ਹਰ ਬੰਦਾ ਕਲਪਿਆ ਹੋਇਆ, ਹਰ ਬੰਦਾ ਨਾ ਸਰਕਾਰ ਤੋਂ ਤੰਗ ਹੈ, ਪਰ ਜਿਹੜਾ ਆਪਣਾ ਰਾਈਟ ਹੈ, ਲੋਕਤੰਤਰ ਦਾ ਮਤਲਬ ਕੀ ਹੁੰਦਾ? ਲੋਕਾਂ ਦੁਆਰਾ ਚੁਣੀ ਗਈ ਸਰਕਾਰ। ਆਪਾਂ ਉਹ ਲੋਕ ਆ, ਆਪਾਂ ਜਨਤਾ ਵਾਂ ਜਿਹਦੀ ਇੱਕ ਇੱਕ ਵੋਟ ਕਾਊਂਟ ਹੋ ਕੇ ਸਰਕਾਰ, ਜਿਹੜਾ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ ਆ, ਐਮ ਐਲ ਏ ਆ, ਐਮ ਪੀ ਹੈ, ਆਪਾਂ ਬਣਾਉਣਾ ਆਪਣੇ ਹੱਥ 'ਚ ਹੈ। ਤੇ ਉਹ ਹੱਥ ਹੀ ਆਪਾਂ ਆਪਣੇ ਵੱਢੀ ਜਾਂਦੇ ਹਾਂ, ਆਪਾਂ ਵੋਟ ਪਾਉਣ ਹੀ ਨਹੀਂ ਜਾਂਦੇ। ਤੂੰ ਸੋਚ, ਇੱਕ ਏਰੀਏ ਦੀ ਦਸ ਲੱਖ ਵੋਟ ਹੈ, ਠੀਕ ਹੈ, ਜੇ ਤੇਰੇ ਵਰਗੇ ਬੰਦੇ ਲੱਖ ਵੀ ਹੋਏ ਤਾਂ ਨੌ ਲੱਖ ਵੋਟ ਪਊਗੀ, ਨੱਬੇ ਪਰਸੈਂਟ ਵੋਟ ਪਊਗੀ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੀ ਲੱਖ ਵੋਟ ਨਹੀਂ ਪਈ ਉਹਦੇ ਤੇ ਸਰਕਾਰ ਟਿਕੀ ਹੋਣੀ ਆ। ਇੱਕ ਨੂੰ ਪੰਤਾਲੀ ਪਰਸੈਂਟ ਪੈ ਜਾਣਾ, ਇੱਕ ਨੂੰ ਸੰਤਾਲੀ ਪਰਸੈਂਟ ਪੈ ਜਾਣਾ, ਇੱਕ ਨੂੰ ਤਿੰਨ ਪਰਸੈਂਟ ਪੈ ਜਾਣਾ। ਜੇ ਉਹ ਜਿਹੜੇ ਬੰਦੇ ਨਹੀਂ ਪਾ ਕੇ ਆਏ ਵੋਟ, ਜੇ ਉਹ ਇੱਕ ਸਹੀ ਬੰਦੇ ਨੂੰ, ਜਿਹੜਾ ਨੋਮੀਨੇਟਡ ਜਿਹੜਾ ਸਹੀ ਬੰਦਾ ਕੈਂਡੀਡੇਟ ਆ, ਉਹਨੂੰ ਵੋਟ ਪਾ ਦੇਣਾ, ਤੇ ਵਧੀਆ ਬੰਦਾ ਜਿੱਤੂਗਾ ਕਿ ਮਾੜਾ ਬੰਦਾ ਜਿੱਤੂਗਾ?
ਫਿਰ ਤਾਂ ਵਧੀਆ ਹੀ ਜਿੱਤੂਗਾ।
ਜੇ ਤੇਰੇ ਨਾ ਵੋਟ ਪਾਉਣ ਨਾਲ ਜੇ ਮਾੜਾ ਬੰਦਾ ਜਿੱਤ ਗਿਆ, ਜਿਹੜੀਆਂ ਪ੍ਰੋਬਲਮ ਹੁਣ ਚੱਲਦੀਆਂ ਪਈਆਂ, ਕੀ ਪਤਾ ਇਸ ਤੋਂ ਵੱਧ ਚੱਲਣ ਲੱਗ ਜਾਣ।
ਇਹ ਆਪਣਾ ਅਧਿਕਾਰ ਹੈ, ਆਪਣਾ ਰਾਈਟ ਹੈ ਵੋਟ ਪਾਉਣਾ। ਤੈਨੂੰ ਪਤਾ, ਵੋਟ ਨਾ ਪਾ ਕੇ ਆਪਾਂ ਕਾਇਰ ਬਣ ਜਾਂਦੇ ਹਾਂ, ਆਪਾਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹਾਂ। ਆਪਾਂ ਸੋਚਦੇ ਹਾਂ ਕਿ ਆਪਾਂ ਵੋਟ ਨਹੀਂ ਪਾਵਾਂਗੇ, ਜਿਹਨੇ ਬਣਨਾ ਹੋਊਗਾ ਬਣ ਜਾਊਗਾ, ਇਹੀ ਸੋਚਦੇ ਹਾਂ ਨਾ।
ਹਾਂਜੀ ਵੀਰੇ।
ਪਰ ਜੇ ਆਪਾਂ ਵਧੀਆ ਬੰਦੇ ਨੂੰ ਵੋਟ ਪਾਈਏ, ਆਪਾਂ ਕਿਹੜਾ ਕਿਸੇ ਤੋਂ ਧੱਕੇਸ਼ਾਹੀ 'ਚ ਰਹਿਣਾ, ਨਾ ਆਪਾਂ ਕਿਸੇ ਰੈਲੀ 'ਚ ਜਾਣਾ, ਨਾ ਕਿਸੇ ਨਾਲ ਹੱਥ ਮਿਲਾਉਣਾ, ਹੈ ਨਾ, ਨਾ ਕਿਸੇ ਨੂੰ ਆਪਾਂ ਪੁੱਛਣਾ ਕਿਹਨੂੰ ਵੋਟ ਪਾਉਣਾ ਕਿਹਨੂੰ ਨਹੀਂ। ਆਪਣੀ ਮਰਜ਼ੀ ਨਾਲ ਪਾਉਣੀ ਆ ਨਾ, ਨਾ ਆਪਣੇ ਨਾਲ ਕੋਈ ਜ਼ੋਰ ਜ਼ਬਰਦਸਤੀ ਕਰ ਸਕਦਾ ਕਿ ਸਾਨੂੰ ਪਾਓ ਜਾਂ ਸਾਨੂੰ ਪਾਓ। ਜਿੱਥੇ ਸਾਡਾ ਦਿਲ ਕਰੂ ਆਪਾਂ ਉੱਥੇ ਵੋਟ ਪਾਵਾਂਗੇ। ਜਿਹੜਾ ਵਧੀਆ ਬੰਦਾ ਆਪਾਂ ਨੂੰ ਲੱਗਦਾ ਆਪਾਂ ਉਹਨੂੰ ਜਿਤਾਵਾਂਗੇ। ਸਮਝੇ ਮੇਰੀ ਗੱਲ?
ਹਾਂਜੀ ਵੀਰੇ।
ਤੇ ਵੋਟ ਦਾ ਅਧਿਕਾਰ ਕਦੇ ਨਹੀਂ ਛੱਡਣਾ। ਜਿੰਨੀਆਂ ਵੀ ਵੋਟਾਂ ਪੈਣਗੀਆਂ, ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ, ਸਾਰੀਆਂ ਵੋਟਾਂ ਆਪਾਂ ਪਾਉਣ ਜਾਣਾ ਜਦੋਂ ਤੱਕ ਆਪਣੇ 'ਚ ਜਾਨ ਹੈ।
ਠੀਕ ਹੈ ਵੀਰੇ।
ਠੀਕ ਹੈ? ਜਿਹੜੇ ਅੱਜ ਪੈਰੀ ਹੱਥ ਲਾ ਲਾ ਕੇ ਮਿਲਦੇ ਪਏ ਨਾ ਲੋਕਾਂ ਨੂੰ, ਹੋ ਸਕਦਾ ਕੱਲ੍ਹ ਨੂੰ ਧੱਕੇ ਮਾਰਨ। ਕਿਉਂ ਨਾ ਆਪਾਂ ਫਿਰ ਉਹ ਦੂਜੇ ਬੰਦੇ ਨੂੰ ਜਿਤਾਈਏ ਜਿਹੜਾ ਡਿਜ਼ਰਵ ਕਰਦਾ, ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਆਪਣੇ ਪੰਜਾਬ ਦੀ, ਆਪਣੇ ਏਰੀਏ ਦੀ ਆਵਾਜ਼ ਲੋਕ ਸਭਾ 'ਚ ਜਾ ਕੇ ਬੋਲੇ, ਜਿਹੜਾ ਵਿਧਾਨ ਸਭਾ 'ਚ ਜਾ ਕੇ ਬੋਲੇ। ਹੈ ਜੀ?
ਹਾਂਜੀ ਵੀਰੇ।
ਲੋਕ ਸਭਾ ਦੀਆਂ ਵੋਟਾਂ ਨੇ, ਆਪਣਾ ਅਧਿਕਾਰ ਹੈ, ਆਪਣਾ ਰਾਈਟ ਹੈ, ਆਪਾਂ ਉਹ ਯੂਜ਼ ਕਰਨਾ ਤੇ ਵਧੀਆ ਬੰਦੇ ਨੂੰ ਜਿਤਾਉਣਾ।
ਠੀਕ
ਠੀਕ ਹੈ? ਜੇ ਲੋਕਤੰਤਰ ਕਾਇਮ ਰੱਖਣਾ ਤਾਂ।
ਠੀਕ ਹੈ।
ਤੈਨੂੰ ਪਤਾ ਜੇ ਪਰਸੈਂਟੇਜ ਘੱਟ ਜਾਵੇ ਰਾਸ਼ਟਰਪਤੀ ਰਾਜ ਰਾਜ ਲੱਗ ਜਾਂਦਾ ਹੁੰਦਾ, ਆਰਮੀ ਦੇ ਹੱਥ 'ਚ ਆ ਜਾਂਦੀ ਸਾਰੀ ਸਰਕਾਰ। ਫਿਰ ਪਤਾ ਨਹੀਂ ਕਿਹਦਾ ਫਾਇਦਾ ਹੋਣਾ ਕਿਹਦਾ ਨੁਕਸਾਨ ਹੋਣਾ। ਇਸ ਤੋਂ ਵਧੀਆ ਕੋਈ ਵਧੀਆ ਬੰਦੇ ਨੂੰ ਜਿਤਾਓ ਤੇ ਵੋਟ ਪਾਉਣ ਜ਼ਰੂਰ ਜਾਓ।
ਠੀਕ ਹੈ ਵੀਰੇ, ਹੁਣ ਮੈਂ ਜ਼ਰੂਰ ਜਾਊਂਗਾ।
ਆਪਾਂ ਸਾਰੇ ਇਕੱਠੇ ਚੱਲਾਂਗੇ, ਤੂੰ ਇਕੱਲਾ ਕਿਉਂ ਜਾਏਂਗਾ?
ਹਾਂਜੀ ਹਾਂਜੀ ਵੀਰੇ।
ਹੈ ਜੀ? ਇੱਕ ਜੂਨ ਦੋ ਹਜ਼ਾਰ ਚੌਵੀ ਵੋਟਾਂ ਨੇ ਜੀ। ਅੱਜ ਵੀਡੀਓ ਪਾ ਰਹੇ ਹਾਂ ਇਕੱਤੀ ਮਈ ਨੂੰ। ਜ਼ਰੂਰ ਵੋਟ ਪਾਉਣ ਜਾਓ। ਕੀ ਪਤਾ ਤੁਹਾਡੇ ਵੋਟ ਨਾ ਪਾਉਣ ਨਾਲ ਕੋਈ ਮਾੜਾ ਬੰਦਾ ਜਿੱਤ ਜੇ। ਅੱਗੇ ਬਹੁਤ ਬੁਰਾ ਹਾਲ ਹੈ ਪੰਜਾਬ ਦਾ, ਅੱਗੇ ਬਹੁਤ ਬੁਰਾ ਹਾਲ ਹੈ ਇੰਡੀਆ ਦਾ। ਗਰੀਬੀ, ਬੇਰੁਜ਼ਗਾਰੀ, ਮਹਿੰਗਾਈ ਆਪਣੇ ਆਪਣੇ ਸਿਖਰਾਂ 'ਤੇ ਨੇ। ਇਸ ਤੋਂ ਬਾਅਦ ਤਾਂ ਬਰਬਾਦੀ ਹੈ। ਠੀਕ ਹੈ? ਬਦਲਾਵ, ਚੰਗਿਆਈਆਂ, ਬੁਰਾਈਆਂ, ਇਹ ਸਭ ਕਹਿਣ ਦੀਆਂ ਗੱਲਾਂ ਨੇ। ਤੁਸੀਂ ਆਪਣੇ ਵੋਟ ਦਾ ਅਧਿਕਾਰ ਯੂਜ਼ ਕਰੋ, ਆਪਣਾ ਰਾਈਟ ਸਮਝੋ, ਤਾਂ ਦੇਸ਼ ਚੱਲੂਗਾ, ਤਾਂ ਆਪਣਾ ਏਰੀਆ ਕਾਮਯਾਬ ਹੋਊਗਾ। ਜੇ ਮੈਸੇਜ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ। ਸ਼ੇਅਰ ਕਰੋਗੇ, ਕੀ ਪਤਾ ਕਿਸੇ ਚੀਜ਼ ਦਿਮਾਗ 'ਚ ਇਹੋ ਜਿਹੀ ਚੀਜ਼ ਚੱਲਦੀ ਹੋਵੇ ਜਿਹੜੀ ਇਹਦੇ ਚੱਲਦੀ ਪਈ ਸੀ, ਹੂੰ ਉਹ ਨਿਕਲ ਜੇ। ਤੇ ਵੋਟ ਪਾਉਣ ਜ਼ਰੂਰ ਜਾਓ, ਭਾਵੇਂ ਜਿੰਨੀ ਮਰਜ਼ੀ ਗਰਮੀ ਆ, ਤੜਕੇ ਚੱਲ ਜਾਓ ਸਵੇਰੇ। ਠੀਕ ਹੈ ਜੀ? ਸਾਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੂਗਾ। ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ। Thank you.